ਭਾਬੀ ਬਲਵੀਰੋ ਕਾਣੀ, ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ, ਮੋਢੇ ਤੇ ਬੰਦੇ ਖਾਣੀ। ਭਾਬੀ ਬਲਵੀਰੋ ਕਾਣੀ, ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਦੇ ਫੜਕਣ ਡੋਲੇ, ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਕੁੱਕਰ ਦੀ ਮਸ਼ੂਕ ਦਾ, ਵੇਖੀਂ ਕਿਤੇ ਦੱਬ ਦੀਂ ਨਾ, ਵੇਖੀਂ ਕਿਤੇ ਦੱਬ ਦੇਈਂ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬ ਦੇਈਂ ਨਾ ਘੋੜਾ ਵੇ ਬੰਦੂਕ ਦਾ। ਫੌਜ ਚੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੋਂਦਾਂ ਦਾ ਪਟਾ ਢੋਲਦਾ ਹੁਣੇ ਲੈ ਭਾਣਾ ਵਰਤਿਆ। ਫੌਜ ਚੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੋਂਦਾਂ ਦਾ ਪਟਾ ਢੋਲਦਾ ਹੁਣੇ ਲੈ ਭਾਣਾ ਵਰਤਿਆ। ਭੰਨਣਾ ਪਿਆ ਸੀ ਜਿੰਦਾ, ਭੰਨਣਾ ਪਿਆ ਸੀ ਜਿੰਦਾ ਬੇਬੇ ਦੀ ਸੰਦੂਕ ਦਾ। ਵੇਖੀਂ ਕਿਤੇ ਦੱਬ ਦੇਈਂ ਨਾ, ਵੇਖੀਂ ਕਿਤੇ ਦੱਬ ਦੇਈਂ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬ ਦੇਈਂ ਨਾ ਘੋੜਾ ਵੇ ਬੰਦੂਕ ਦਾ।